ਮੀਤ ਹੇਅਰ ਜੀ ਇਸ ਗੱਲ ਦਾ ਵਿਧਾਨ ਸਭਾ ਦੇ ਵਿੱਚ ਵੀ ਜ਼ਿਕਰ ਕਰਦੇ ਆ ਵੀ ਦੋ ਮਰਡਰ ਤਾਂ ਅੰਕੜੇ ਆ ਪੰਜਾਬ ਦੇ, ਤਾਂ ਫਿਰ ਦੂਜੇ ਤਾਂ ਮਾੜੇ ਇਸ ਕਰਕੇ ਤੁਸੀਂ ਬਦਲਤੇ ਅਕਾਲੀ ਕਾਂਗਰਸ ਤੇ ਵੀ ਦੋ ਕਤਲ ਹੁੰਦੇ ਸੀ, ਤੁਸੀਂ ਚੰਗੇ ਵੀ ਦੋ ਕਤਲ ਕਰਵਾ ਰਹੇ ਹੋ। ਦੂਜਾ ਨੂੰ ਮੈਂ ਇਹ ਪੁੱਛਣਾ ਚਾਹੁੰਦਾ ਵੀ ਜੇ ਉਹੀ ਦੋ ਕਤਲ ਤੁਹਾਡੇ ਪਰਿਵਾਰ ਚੋਂ ਕੋਈ ਮੈਂਬਰ ਹੁੰਦਾ, ਕੀ ਤੁਸੀਂ ਅੰਕੜਾ ਫਿਰ ਵੀ ਇਹੀ ਵਿਧਾਨ ਸਭਾ ਦੇ ਵਿੱਚ ਦਿੰਦੇ? ਔਰ ਸਿੱਧੂ ਮੂਸੇਵਾਲਾ ਦਾ ਜਿਹੜਾ ਕਤਲ ਹੈ ਉਹ ਇੰਟਰਨੈਸ਼ਨਲ ਸੈਲੀਬ੍ਰਿਟੀ ਸੀ। ਕੱਲ੍ਹ ਤੁਸੀਂ ਦੇਖਿਆ ਹੋਊਗਾ, ਕੱਲ੍ਹ ਮੇਰੇ ਕੋਲ ਬਰਮਿੰਘਮ ਤੋਂ ਇੱਕ ਟੂਰ ਆਇਆ ਜਿਹਦੇ ਵਿੱਚ ਲੋਕ ਕਾਲੇ ਲੋਕਾਂ ਦੀ ਜਿਹੜੀ ਕਮਿਊਨਿਟੀ ਹੈ ਉਹਨਾਂ ਨੇ ਵੀ ਕਿਹਾ ਵੀ ਸਾਡੀ ਕਮਿਊਨਿਟੀ ਦੇ ਵਿੱਚ ਸਿੱਧੂ ਦਾ ਬਹੁਤ ਸਤਿਕਾਰ ਹੈ, ਤੁਸੀਂ ਇੱਕ ਇੰਨਾ ਵੱਡਾ ਚਿਹਰਾ ਮਾਰਿਆ ਸੰਸਾਰ ਦਾ ਅਤੇ ਅਸੀਂ ਭਟਕਦੇ ਫਿਰਦੇ ਹਾਂ ਕੇਸ ਚਲਾਉਣ ਵਾਸਤੇ। ਇਕੱਲਾ ਜੀ ਮੀਤ ਹੇਅਰ ਨਹੀਂ, ਅਕਾਲੀ ਕੈਂਡੀਡੇਟ ਵੀ ਜਿਨ੍ਹਾਂ ਨੂੰ ਮੈਂ ਚਾਰ ਬੰਦੇ ਨੋਮੀਨੇਟ ਕਰਕੇ ਸਿੱਟ ਦੇ ਸਾਹਮਣੇ ਦੇ ਚੁੱਕੇ ਹਾਂ, ਉਹ ਵੀ ਆਪਣੇ ਅਕਾਲੀ ਦਲ ਦੇ ਕੰਪੇਨ ਕਰ ਰਹੇ ਨੇ ਅੱਗੇ। ਗਲ ਤੱਕ ਭਰੇ ਹੋਏ ਹਾਂ ਅਸੀਂ ਸਾਰੇ, ਪਰੰਤੂ ਸਬਰ ਹੈ, ਸਾਡੀ ਕੋਈ ਪੇਸ਼ ਨਹੀਂ ਜਾ ਰਹੀ। ਜਿਸ ਜਿੰਨਾ ਧੱਕਾ ਸਾਡੇ ਨਾਲ ਇਹ ਗੌਰਮੈਂਟ ਨੇ ਕੀਤਾ, ਸਾਡੀ ਜਾਇਜ਼ ਗੱਲ ਵੀ ਨਹੀਂ ਸੁਣੀ ਗਈ। ਹੁਣ ਤੁਸੀਂ ਦੱਸੋ, ਸਵਾ ਸਾਲ ਹੋ ਗਿਆ ਲਾਰੈਂਸ ਦੀ ਵੀਡੀਓ ਨੂੰ, ਕੀ ਇਹਨਾਂ ਦੀ ਸਰਕਾਰ ਹੈ? ਬੰਦਾ ਤਾਂ ਉਹ ਕੈਨੇਡਾ ਵੀ ਚਲਾ ਗਿਆ ਜਿਹਨੇ ਵੀਡੀਓ ਬਣਾਈ ਹੈ। ਮੈਂ ਤੁਹਾਨੂੰ ਇੰਸਪੈਕਟਰ ਦਾ ਨਾਮ ਤੱਕ ਦੱਸ ਸਕਦਾ, ਮੈਨੂੰ ਇੱਕ ਸਧਾਰਨ ਵਿਅਕਤੀ ਨੂੰ ਸਾਰਾ ਕੁਝ ਪਤਾ ਹੈ, ਸਰਕਾਰ ਦੀ ਸਿੱਟ ਨੂੰ ਪਤਾ ਨਹੀਂ ਲੱਗਦਾ। ਬਠਿੰਡਾ ਜੇਲ੍ਹ ਦੇ ਵਿੱਚ ਸੁਖਦੇਵ ਸਿੰਘ ਰਾਜਪੂਤ ਨੂੰ ਮਾਰਨ ਦੀ ਯੋਜਨਾ ਬਣਾਇਆ ਬਣਾਈ ਜਾ ਰਹੀ ਹੈ, ਉਹ ਤਾਂ ਪੰਜਾਬ ਪੁਲਿਸ ਨੂੰ ਇੱਕ ਮਿੰਟ 'ਚ ਪਤਾ ਲੱਗ ਗਿਆ ਵੀ ਯੋਜਨਾ ਘੜੀ ਜਾ ਰਹੀ ਹੈ, ਗੈਂਗਸਟਰ ਆਹ ਗੱਲ ਕਰਦੇ ਆ। ਮੇਰੇ ਪੁੱਤ ਦੀ ਯੋਜਨਾ ਦਾ ਕਿਸੇ ਨੂੰ ਪਤਾ ਨਹੀਂ ਲੱਗਿਆ। ਮੇਰਾ ਕੀ ਇਤਰਾਜ਼ ਆਮ ਪਾਰਟੀ ਨੂੰ? ਮੈਂ ਤਾਂ ਇੱਕ ਪੀੜਤ ਵਿਅਕਤੀ ਹਾਂ, ਮੈਨੂੰ ਤਾਂ ਰੋਲਿਆ ਜਾ ਰਿਹਾ ਹੈ। ਮੈਂ ਤੁਹਾਨੂੰ ਦੁਬਾਰਾ ਤਕਲੀਫ ਇਸ ਕਰਕੇ ਦੇ ਰਿਹਾ ਕਿਉਂਕਿ ਮੇਰੇ ਗੱਲ ਯਾਦ ਆ ਗਈ ਕਿ ਜਿਹੜੀ ਖਹਿਰਾ ਸਾਹਿਬ ਨੇ ਜ਼ਿਕਰ ਕੀਤਾ ਸੀਗਾ ਜੀਵਨ ਜੋਤ ਬਾਰੇ। ਜੀਵਨ ਜੋਤ ਐਫ ਆਈ ਆਰ ਦੇ ਵਿੱਚ, ਚਲਾਨ ਦੇ ਵਿੱਚ ਉਹਦਾ ਨਾਮ ਹੈ, ਫਿਰ ਵੀ ਉਹਦੀ ਕੋਈ ਗ੍ਰਿਫਤਾਰੀ ਨਹੀਂ ਹੈ, ਕੋਈ ਉਹਦੇ ਬਾਰੇ ਕੋਈ ਸਟੇਟਸ ਰਿਪੋਰਟ ਕਲੀਅਰ ਨਹੀਂ ਹੈ ਲੋਕਾਂ ਬਾਰੇ ਵੀ ਉਹ ਕੀ ਹੈ। ਨੰਬਰ ਦੋ ਤੇ ਮੀਤ ਹੇਅਰ ਜੀ ਇਸ ਗੱਲ ਦਾ ਵਿਧਾਨ ਸਭਾ ਦੇ ਵਿੱਚ ਵੀ ਜ਼ਿਕਰ ਕਰਦੇ ਆ ਵੀ ਦੋ ਮਰਡਰ ਤਾਂ ਅੰਕੜੇ ਆ ਪੰਜਾਬ ਦੇ, ਤਾਂ ਫਿਰ ਦੂਜੇ ਤਾਂ ਮਾੜੇ ਇਸ ਕਰਕੇ ਤੁਸੀਂ ਬਦਲਤੇ ਅਕਾਲੀ ਕਾਂਗਰਸ ਤੇ ਵੀ ਦੋ ਕਤਲ ਹੁੰਦੇ ਸੀ, ਤੁਸੀਂ ਚੰਗੇ ਵੀ ਦੋ ਕਤਲ ਕਰਵਾ ਰਹੇ ਹੋ। ਦੂਜਾ ਨੂੰ ਮੈਂ ਇਹ ਪੁੱਛਣਾ ਚਾਹੁੰਦਾ ਵੀ ਜੇ ਉਹੀ ਦੋ ਕਤਲ ਤੁਹਾਡੇ ਪਰਿਵਾਰ ਚੋਂ ਕੋਈ ਮੈਂਬਰ ਹੁੰਦਾ, ਕੀ ਤੁਸੀਂ ਅੰਕੜਾ ਫਿਰ ਵੀ ਇਹੀ ਵਿਧਾਨ ਸਭਾ ਦੇ ਵਿੱਚ ਦਿੰਦੇ? ਔਰ ਸਿੱਧੂ ਮੂਸੇਵਾਲਾ ਦਾ ਜਿਹੜਾ ਕਤਲ ਹੈ ਉਹ ਇੰਟਰਨੈਸ਼ਨਲ ਸੈਲੀਬ੍ਰਿਟੀ ਸੀ, ਉਹ ਕੋਈ ਆਮ ਸਧਾਰਨ ਨਾਗਰਿਕ ਨਹੀਂ ਸੀ ਇੱਥੋਂ ਦਾ। ਉਹਨੂੰ ਵਿਸ਼ਵ ਭਰ ਦੇ ਵਿੱਚ ਕੱਲ੍ਹ ਤੁਸੀਂ ਦੇਖਿਆ ਹੋਊਗਾ, ਕੱਲ੍ਹ ਮੇਰੇ ਕੋਲ ਬਰਮਿੰਘਮ ਤੋਂ ਇੱਕ ਟੂਰ ਆਇਆ ਜਿਹਦੇ ਵਿੱਚ ਲੋਕ ਕਾਲੇ ਲੋਕਾਂ ਦੀ ਜਿਹੜੀ ਕਮਿਊਨਿਟੀ ਹੈ ਉਹਨਾਂ ਨੇ ਵੀ ਕਿਹਾ ਵੀ ਸਾਡੀ ਕਮਿਊਨਿਟੀ ਦੇ ਵਿੱਚ ਸਿੱਧੂ ਦਾ ਬਹੁਤ ਸਤਿਕਾਰ ਹੈ, ਤੁਸੀਂ ਇੱਕ ਇੰਨਾ ਵੱਡਾ ਚਿਹਰਾ ਮਾਰਿਆ ਸੰਸਾਰ ਦਾ ਅਤੇ ਅਸੀਂ ਭਟਕਦੇ ਫਿਰਦੇ ਹਾਂ ਕੇਸ ਚਲਾਉਣ ਵਾਸਤੇ।
ਇਹ ਮੀਤ ਯਾਰ ਜੀਵਨ ਜੋਤ ਨੂੰ ਨਾਲ ਲਈ ਫਿਰਦਾ, ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਉਹ ਦੁੱਖ ਦਾ ਪ੍ਰਗਟਾਵਾ ਇਸ ਲਈ ਦੁਖੀ ਹੁੰਦਾ, ਇਸ ਕਰਕੇ ਮੈਂ ਨਹੀਂ, ਮੈਂ ਘਰੇ ਬੈਠਾ ਸੀ। ਮੈਂ ਜਦੋਂ ਇਹ ਇਹਨਾਂ ਦੀਆਂ ਇਹ ਕਰਤੂਤਾਂ ਵੇਖੀਆਂ ਵੀ ਇਹ ਇਸ ਕਦਰ ਤੱਕ ਨਹੀਂ, ਇਕੱਲਾ ਜੀ ਮੀਤ ਹੇਅਰ ਨਹੀਂ, ਅਕਾਲੀ ਕੈਂਡੀਡੇਟ ਵੀ ਜਿਨ੍ਹਾਂ ਨੂੰ ਮੈਂ ਚਾਰ ਬੰਦੇ ਨੋਮੀਨੇਟ ਕਰਕੇ ਸਿੱਟ ਦੇ ਸਾਹਮਣੇ ਦੇ ਚੁੱਕੇ ਹਾਂ, ਉਹ ਵੀ ਆਪਣੇ ਅਕਾਲੀ ਦਲ ਦੇ ਕੰਪੇਨ ਕਰ ਰਹੇ ਨੇ ਅੱਗੇ। ਤਾਂ ਫਿਰ ਮੈਨੂੰ ਦੇਖਿਆ ਵੀ ਮੈਂ ਮੈਂ ਘਰੇ ਬੈਠਾ ਕਿਉਂ ਕਰਾਂ, ਮੈਂ ਵੀ ਕਿਸੇ ਧਰਨੇ ਨਾਲ ਕਿਉਂ ਨਾ ਜਾਵਾਂ।
ਅੱਜ ਤੁਸੀਂ ਅਹ, ਸੁਖਪਾਲ ਸਿੰਘ ਖਹਿਰਾ ਦੀ ਸਪੋਰਟ ਤੇ ਆਏ ਹੋ ਸਿੱਧੇ ਤੌਰ ਤੇ। ਸਿੱਧੂ ਮੂਸੇਵਾਲਾ ਦੇ ਫੈਨ ਜਿਹੜੇ ਹੈਗੇ ਨੇ ਸਾਰੇ ਹਲਕੇ 'ਚ ਇੱਥੇ ਕਾਫੀ ਵੱਡੀ ਗਿਣਤੀ 'ਚ ਨੇ, ਉਹਨਾਂ ਨੂੰ ਸਿੱਧੇ ਤੌਰ ਤੇ ਕੀ ਪੈਗਾਮ ਦੇਣਾ ਚਾਹੁੰਦੇ ਚਾਹੋਗੇ ਲੋਕ ਸਭਾ ਚੋਣਾਂ ਦੇ ਸੰਦਰਭ?
ਦੇਖੋ ਜੀ, ਉਹਨਾਂ ਨੂੰ ਮੈਂ ਪੈਗਾਮ ਦੇਵਾਂ ਚਾਹੇ ਨਾ ਦੇਵਾਂ, ਉਹਨਾਂ ਨੂੰ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ ਉਹ ਮੇਰੇ ਸ਼ਕਲ ਤੋਂ ਮੇਰੀ ਤੜਕੇ ਵੇ ਵੇਖ ਲੈਂਦੇ ਬਾਪੂ ਕਿਸੇ ਮੁਸੀਬਤ ਦੇ ਵਿੱਚ ਹੈ। ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਮੈਂ ਕੀ ਚਾਹੁੰਦਾ, ਉਹਨਾਂ ਨੂੰ ਸਭ ਪਤਾ ਹੈ। ਗਲ ਤੱਕ ਭਰੇ ਹੋਏ ਹਾਂ ਅਸੀਂ ਸਾਰੇ, ਪਰੰਤੂ ਸਬਰ ਹੈ, ਸਾਡੀ ਕੋਈ ਪੇਸ਼ ਨਹੀਂ ਜਾ ਰਹੀ। ਜਿਸ ਜਿੰਨਾ ਧੱਕਾ ਸਾਡੇ ਨਾਲ ਇਹ ਗੌਰਮੈਂਟ ਨੇ ਕੀਤਾ, ਸਾਡੀ ਜਾਇਜ਼ ਗੱਲ ਵੀ ਨਹੀਂ ਸੁਣੀ ਗਈ। ਹੁਣ ਤੁਸੀਂ ਦੱਸੋ, ਸਵਾ ਸਾਲ ਹੋ ਗਿਆ ਲਾਰੈਂਸ ਦੀ ਵੀਡੀਓ ਨੂੰ, ਕੀ ਇਹਨਾਂ ਦੀ ਸਰਕਾਰ ਹੈ? ਬੰਦਾ ਤਾਂ ਉਹ ਕੈਨੇਡਾ ਵੀ ਚਲਾ ਗਿਆ ਜਿਹਨੇ ਵੀਡੀਓ ਬਣਾਈ ਹੈ। ਮੈਂ ਤੁਹਾਨੂੰ ਇੰਸਪੈਕਟਰ ਦਾ ਨਾਮ ਤੱਕ ਦੱਸ ਸਕਦਾ, ਮੈਨੂੰ ਇੱਕ ਸਧਾਰਨ ਵਿਅਕਤੀ ਨੂੰ ਸਾਰਾ ਕੁਝ ਪਤਾ ਹੈ, ਸਰਕਾਰ ਦੀ ਸਿੱਟ ਨੂੰ ਪਤਾ ਨਹੀਂ ਲੱਗਦਾ। ਬਠਿੰਡਾ ਜੇਲ੍ਹ ਦੇ ਵਿੱਚ ਸੁਖਦੇਵ ਸਿੰਘ ਰਾਜਪੂਤ ਨੂੰ ਮਾਰਨ ਦੀ ਯੋਜਨਾ ਬਣਾਇਆ ਬਣਾਈ ਜਾ ਰਹੀ ਹੈ, ਉਹ ਤਾਂ ਪੰਜਾਬ ਪੁਲਿਸ ਨੂੰ ਇੱਕ ਮਿੰਟ 'ਚ ਪਤਾ ਲੱਗ ਗਿਆ ਵੀ ਯੋਜਨਾ ਘੜੀ ਜਾ ਰਹੀ ਹੈ, ਗੈਂਗਸਟਰ ਆਹ ਗੱਲ ਕਰਦੇ ਆ। ਮੇਰੇ ਪੁੱਤ ਦੀ ਯੋਜਨਾ ਦਾ ਕਿਸੇ ਨੂੰ ਪਤਾ ਨਹੀਂ ਲੱਗਿਆ।
ਰੋਸ਼ਨ ਜੀ,
ਡੇਢ ਘੰਟਾ ਮੇਰੇ ਪੁੱਤ ਦਾ ਮਰਡਰ ਹੋਣ ਤੋਂ ਡੇਢ ਘੰਟਾ, ਸਵਾ ਪੰਜ ਵਜੇ ਘਟਨਾ ਹੁੰਦੀ ਹੈ, ਸਾਢੇ ਸੱਤ ਵਜੇ ਤੱਕ ਪੁਲਿਸ ਨਾਕਾ ਨਹੀਂ ਲੱਗਿਆ ਮਾਨਸਾ ਜ਼ਿਲ੍ਹੇ ਦੇ ਵਿੱਚ। ਡੇਢ ਘੰਟਾ ਖਿਆਲੇ ਦੇ ਵਾਟਰ ਬਾਕਸ ਦੇ ਉੱਤੇ ਗੱਡੀ ਰੋਕ ਕੇ ਬੈਠੇ ਰਹੇ ਨੇ ਆਰਾਮ ਨਾਲ ਉਹਨਾਂ ਨੇ, ਕਿਉਂਕਿ ਸ਼ੁਭਦੀਪ ਨੇ ਟੱਕਰਾਂ ਮਾਰੀਆਂ ਸੀ ਦੋਨੇ ਕਾਰਾਂ ਨੂੰ। ਉਹਨਾਂ ਦੀਆਂ ਤਾਕੀਆਂ ਬੰਦ ਨਹੀਂ ਹੁੰਦੀਆਂ ਸੀਗੀਆਂ, ਨਾ ਜਿਹੜੀ ਕਾਰ ਸੀ ਉਹਦੀਆਂ ਹੁੰਦੀਆਂ ਸੀ, ਨਾ ਬਲੈਰੋ ਦੀਆਂ ਹੁੰਦੀਆਂ ਸੀ। ਫਿਰ ਉਹਨਾਂ ਨੇ ਉਹ ਗੱਡੀ ਉੱਥੇ ਰੋਕੀ, ਹੋਰ ਇੱਕ ਆਲਟੋ ਖੋਹੀ। ਇੰਨਾ ਟਾਈਮ ਮੇਰਾ ਇੱਕ ਮਿੱਤਰ ਨੇ ਖਿਆਲੇ ਦੇ ਪੰਚਾਇਤ ਸੈਕਟਰੀ ਨੇ, ਉਹ ਆਏ ਉਹਨਾਂ ਕੋਲੇ ਮੋਟਰਸਾਈਕਲ ਲੈ ਕੇ, ਯਾਰ ਬੰਦੇ ਜਿਹੜੇ ਉਹਦੇ ਦੋਸ਼ੀ ਨੇ ਉੱਥੇ ਫਲਾਨੀ ਜਗ੍ਹਾ 'ਤੇ ਬੈਠੇ, ਫੜ ਲਓ। ਤੇ ਖਿਆਲਾ ਚੌਂਕ ਦੇ ਵਿੱਚ ਜਿਹੜਾ ਉੱਥੇ ਪੁਲਿਸ ਬਹਿੰਦੀ ਹੈ, ਉਹਨਾਂ ਨੂੰ ਜਦ ਦੱਸ ਕੇ ਆਏ, ਪਰੰਤੂ ਉਹ ਕਹਿੰਦੇ ਜੀ ਫੋਰਸ ਹੋਰ ਆ ਜਾਂਦੇ, ਉਹ ਫੇਰ ਫੜਾਂਗੇ। ਕੋਈ ਬੰਦਾ ਗਿਆ ਨਹੀਂ।
ਬਲਕੌਰ ਸਿੰਘ ਜੀ, ਖਹਿਰਾ ਸਾਹਿਬ ਜਦੋਂ ਜਿੱਤਦੇ ਨੇ ਤਾਂ ਇਹਨਾਂ ਦੀ ਵੋਟ ਆਲ ਇੰਡੀਆ ਨੂੰ ਜਾਊਗੀ ਤੇ ਆਲ ਇੰਡੀਆ ਦੇ ਵਿੱਚ ਗੱਠਜੋੜ ਬਣਨ ਵਿੱਚ ਆਮ ਆਦਮੀ ਪਾਰਟੀ ਵੀ ਸ਼ਾਮਲ ਹੈ।
ਦੇਖੋ ਜੀ, ਮੇਰੇ ਖਿਆਲ ਆਮ ਆਦਮੀ ਦਾ ਮੇਰਾ ਕੋਈ ਵੱਟ ਦਾ ਰੌਲਾ ਨਹੀਂ ਕਿਸੇ ਗੱਲ ਦਾ। ਜੇ ਉਹ ਕਿਸੇ ਗੱਲ ਨਾਲ ਸਾਡੇ ਨਾਲ ਮਿਲ ਕੇ ਆ ਮੇਰੀ ਜਸਟਿਸ ਦੀ ਗੱਲ ਹੀ ਢੰਗ ਨਾਲ ਕਰ ਦੇਣ, ਮੇਰੀ ਕੇਸ ਹੀ ਸਹੀ ਢੰਗ ਨਾਲ ਚਲਵਾ ਦੇਣ, ਫਾਸਟ ਟਰੈਕ ਕੋਰਟ ਤੇ ਚਲਾ ਦੇਣ, ਮੇਰਾ ਕੀ ਇਤਰਾਜ਼ ਆਮ ਪਾਰਟੀ ਨਾਲ? ਮੈਂ ਤਾਂ ਇੱਕ ਪੀੜਤ ਵਿਅਕਤੀ ਹਾਂ, ਮੈਨੂੰ ਤਾਂ ਰੋਲਿਆ ਜਾ ਰਿਹਾ ਹੈ। ਜਦੋਂ ਗੱਲ ਨਹੀਂ ਸੁਣਦੇ ਤਾਂ ਹਾਰ ਕੇ ਮੈਂ ਤਾਂ ਕੰਮ ਕਰਨਾ ਹੀ ਆਪਣਾ।
ਰੋਸ਼ਨ ਜੀ, ਅ, ਜਿਵੇਂ ਅ, ਖਹਿਰਾ ਸਾਹਿਬ ਅੱਜ ਤੁਸੀਂ ਇਹਨਾਂ ਦੇ ਹੱਕ 'ਚ ਆਏ ਹੋ ਤੇ ਵੱਖ-ਵੱਖ ਪਾਰਟੀਆਂ ਵੀ ਅ, ਅ, ਸ- ਸਿੱਧੂ ਮੂਸੇਵਾਲੇ ਦਾ ਨਾਂ ਲੈ ਕੇ ਪ੍ਰਚਾਰ ਕਰ ਰਹੇ ਨੇ ਇਨਸਾਫ ਦੇ ਮੁ- ਮੁੱਦੇ ਨੂੰ ਲੈ ਕੇ। ਆਪਾਂ ਇੰਡਸਟਰੀ ਦਾ ਆਪਾਂ ਕਾਪੀਰਾਈਟ ਕਹਿੰਦੇ, ਇਸ ਚੀਜ਼ ਨੂੰ ਕਿਵੇਂ ਕਵਾਂਗੇ?
ਦੇਖੋ ਜੀ, ਮੈਂ ਸ਼ੁਰੂ ਤੋਂ ਸੈਵਨਟੀ ਫਾਈਵ ਤੋਂ ਮੈਨੂੰ ਸੁਰਤ ਹੈ, ਵੋਟ ਪਾਉਣ ਲੱਗਿਆ ਸੀ ਬਚਪਨ ਤੋਂ। ਮੈਂ ਉਦੋਂ ਦਾ ਕਾਂਗਰਸ ਪਾਰਟੀ ਨਾਲ, ਮੇਰੇ ਬੇਟੇ ਨੇ ਇਲੈਕਸ਼ਨ ਲੜੀ, ਕਾਂਗਰਸ ਪਾਰਟੀ ਨਾਲ ਲੜੀ। ਤਾਂ ਮੈਂ ਕੋਈ ਲੁਕਾਉਣਾ ਨਹੀਂ ਚਾਹੁੰਦਾ, ਕੋਈ ਮੈਂ ਡਬਲ ਮਾਈਂਡ ਨਹੀਂ ਹੈ, ਕੋਈ ਮੈਂ ਭੁਲੇਖੇ 'ਚ ਨਹੀਂ ਕਿਸੇ ਨੂੰ ਰੱਖਣਾ ਚਾਹੁੰਦਾ। ਮੈਂ ਸ਼ੁਰੂ ਤੋਂ ਇਹ ਗੱਲ ਕਹਿੰਦਾ, ਮੈਂ ਇੱਕ ਕਾਂਗਰਸੀ ਹਾਂ ਔਰ ਕਾਂਗਰਸ ਦੇ ਮੈਂ ਚੱਲਦਾ।